ਜੋ ਸਾਡੇ ਸ਼ਹੀਦ ਉਦਮ ਸਿੰਘ ਜੀ ਦੀ ਧਰਤੀ ਤੋਂ ਜੋ ਮਿਸਾਲ ਚੱਲ ਕੇ ਅੱਜ ਦੇਥੇ ਜਲੰਧਰ ਸਰਕਟ ਹਾਊਸ ਵਿੱਚ ਪਹੁੰਚਿਆ ਪਹਿਲਾਂ ਤਾਂ ਸੀ ਜੀ ਆਇਆਂ ਕਹਿੰਦੇ ਆ ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਇਹ ਦੂਸਰਾ ਅਸੀਂ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਖੇਡਾਂ ਵਸਣ ਪੰਜਾਬ ਦੀਆਂ ਜਦੋਂ ਸ਼ੁਰੂਆਤ ਕੀਤੀ ਤੇ ਜਲੰਧਰ ਤੋਂ ਕੀਤੀ ਸੀ ਕਿਉਂਕਿ ਅਸੀਂ ਖੇਡਾਂ ਦੇ ਵਿੱਚ ਬਹੁਤ ਪਿੱਛੇ ਰਹਿ ਗਏ ਸੀ ਪਰ ਅਸੀਂ ਇਹ ਤਾਂ ਦੇ ਸੁਪਨਿਆਂ ਨੂੰ ਸাকার ਕਰਨਾ ਇਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਵਿੱਚ ਇਹ ਪਰਮਾਤਮਾ ਵੱਲੋਂ ਜੜੀ ਉਹਨਾਂ ਦੀ ਦੇਣ ਆ ਕਿਉਂਕਿ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਸੋਚ ਚੱਕੀ ਇਹ ਖੱਟਕੜ ਕਲਾਂ ਦੀ ਧਰਤੀ ਤੋਂ ਚੱਕੀ ਸੀ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਤੋਂ ਸੋ ਚੱਕੀ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਉਹ ਰੰਗਲਾ ਪੰਜਾਬ ਆ ਜੋ ਮੇਰੇ ਸਾਹਮਣੇ ਸਾਡੇ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਖੇਡਾਂ ਮਤਨ ਪੰਜਾਬ ਦੀਆਂ ਪਾਰਟਿਸਪੀਟ ਕੀਤਾ ਪਹਿਲਾਂ ਤਾਂ ਮਸ਼ਾਲ ਦਾ ਇਥੇ ਹੁਣ ਤੇ ਬਹੁਤ-ਬਹੁਤ ਸਵਾਗਤ ਕੀਤਾ ਗਿਆ ਔਰ ਸਾਡੇ ਮੁੱਖ ਮੰਤਰੀ ਦਾ ਜਿਹੜਾ ਸੁਪਨਾ ਸੀ ਰੰਗਲਾ ਪੰਜਾਬ ਬਣਾਈਏ ਇਸ ਜਿਹੜੀ ਯੂਥ ਵਾਏ ਨੂੰ ਨਸ਼ੇ ਤੋਂ ਦੂਰ ਰੱਖੀਏ ਉਹਦੇ ਵਿੱਚ ਅਸੀਂ ਦੇਖੋ ਤਿੰਨ ਪਰਵਾ ਚੁੱਕੇ ਆਂ ਔਰ ਚੌਥਾ ਸੀਜ਼ਨ ਆ ਔਰ ਉਮੀਦ ਕਰਦਾ ਹਾਂ ਇਹ ਬਹੁਤ ਸਕਸੈਸਫੁਲ ਹੋਣਗੇ ਔਰ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਆ ਕਿ ਰੰਗਲੇ ਪੰਜਾਬ ਦਾ ਉਹ ਜਲਦੀ ਸਹਕਾਰ ਹੋਏਗਾ ਧੰਨਵਾਦ